ਹਲਕਾ ਅਟਾਰੀ ਦੇ ਪਿੰਡ ਰਾਮਪੁਰਾ ਵਿਖੇ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਗੋਰਾ ਦੀ ਅਗਵਾਈ ਹੇਠ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਲੋਕਾਂ ਦੀਆਂ ਸੁਣੀਆਂ ਮੁਸ਼ਕਲਾਂ ਤੇ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਸੁੱਖਾ ਸਿੰਘ ਮਾਨਾਂਵਾਲਾ, ਬਲਾਕ ਪ੍ਰਧਾਨ ਬਖਸ਼ੀਸ਼ ਸਿੰਘ, ਸ਼ਮਸ਼ੇਰ ਸਿੰਘ ਤੇ ਸੋਸ਼ਲ ਮੀਡੀਆ ਇੰਚਾਰਜ ਦਲਜੀਤ ਸਿੰਘ, ਬਿਕਰਮ ਸਿੰਘ, ਅਮਨਦੀਪ ਸਿੰਘ ਫੌਜੀ ਅਤੇ ਕਈ ਹੋਰ ਪਿੰਡਾਂ ਦੇ ਆਗੂ ਵੀ ਇਸ ਮੌਕੇ ਹਾਜ਼ਰ ਸਨ। ਗੱਲਬਾਤ ਕਰਦਿਆਂ ਹੋਇਆਂ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਆਖਿਆ ਕਿ ਲੋਕਾਂ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਹਨ। ਉਹਨਾਂ ਆਖਿਆ ਸੀ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਇਹ ਪ੍ਰੋਗਰਾਮ ਕੀਤੇ ਜਾ ਰਹੇ ਹਨ ਤਾਂ ਜੋ ਕਿਸੇ ਪਿੰਡਾਂ ਵਿੱਚ ਵੀ ਕਿਸੇ ਨੂੰ ਮੁਸ਼ਕਲਾਂ ਹੈ ਤਾਂ ਉਸ ਦੀ ਮੁਸ਼ਕਿਲ ਪਹਿਲ ਤੇ ਹੱਲ ਕੀਤੀ ਜਾ ਸਕੇ।
ਪਹਿਲਾਂ ਤਾਂ ਇਹ ਸਮੀਖਿਆ ਕਰ ਰਹੇ ਹਾਂ, ਵਾਚਣ ਰਹੇ ਹਾਂ ਕਿ ਅਸੀਂ ਹਾਰੇ ਕਿਉਂ, ਠੀਕ ਹੈ ਨਾ? ਅਸੀਂ ਉੱਤੋਂ ਤੱਕ ਥੱਲੇ ਤੱਕ ਲੈਂਦੇ ਤੇ ਅਸੀਂ ਕੋਈ ਸਾਨੂੰ ਪੁੱਛੇ ਸਵਾਲ, ਤੁਸੀਂ ਪੁੱਛ ਸਕਦੇ ਸੀ, ਤੁਸੀਂ ਤੇ ਤੇਰਾਂ ਤੇਰਾਂ ਕਰਦੇ ਪਹਿਲਾਂ ਤੇ ਸਿੰਪਲ। ਅਸੀਂ ਆਪ ਹੀ ਆਪਣੇ ਆਪ ਨੂੰ ਸਵਾਲ ਕरें ਕਿ ਕਿਉਂ ਹੋਇਆ। ਇਸੇ ਤਰ੍ਹਾਂ ਹੀ ਆ ਵੀ ਅਸੀਂ ਆਪਣਾ ਹਲਕਾ ਕਿਵੇਂ ਹਾਰੇ, ਜਦੋਂ ਕਿ ਅਸੀਂ ਇਹ ਵੀਹ ਹਜ਼ਾਰ ਤੇ ਜਿੱਤਿਆ ਸੀ ਤੇ ਆਪਾਂ ਹਾਰ ਕੇ ਵੀ ਗਏ। ਉਹ ਇਹ ਮੀਟਿੰਗਾਂ ਸਿਲਸਿਲਾ ਚਾਲੂ ਹੈ। ਇਹਨੂੰ ਲੋਕ ਮਿਲਣੀ ਨਹੀਂ ਹੁਣ ਅਸੀਂ ਕਹਿੰਦੇ, ਇਹਨੂੰ ਆਪ ਆਪ ਦੇ ਦੁਆਰ ਕਹਿੰਦੇ ਹਾਂ। ਜਿਵੇਂ ਸਰਕਾਰ ਜਾਂਦੀ ਆ, ਅਸੀਂ ਵੀ ਆਪਣੇ ਬੰਦਿਆਂ ਨਾਲ ਇਕੱਠੇ ਵਿਚਾਰ ਮਸ਼ਵਰਾ ਕਰਦੇ ਹਾਂ ਕਿ ਆਪਾਂ ਅੱਗੇ ਤੋਂ ਸਾਰੀਆਂ ਇਲੈਕਸ਼ਨਾਂ ਲੜਨੀਆਂ ਨੇ, ਕਿਹੋ ਜਿਹੇ ਪੈਂਤੜੇ ਅਪਣਾਉਣੇ ਨੇ, ਕੀ ਕੰਮ ਕਰਨੇ ਚਾਹੀਦੇ ਆ ਕਿ ਅਸੀਂ ਇਹ ਕਮੀ ਜਿਹੜੀ ਦੂਰ ਕਰੀਏ।
ਕੀ ਕਮੀਆਂ ਕੀ ਰਹਿ ਗਈਆਂ? ਕੋਈ ਦੱਸੇ ਕੋਈ ਵਰਕਰਾਂ ਨੇ ਹੁਣ ਜੋ ਅੱਜ ਕੋਈ ਗੱਲਬਾਤ ਹੋਈ ਹੈ?
ਦੇਖੋ, ਇਹ ਤਾਂ ਤੁ- ਤੁਸੀਂ ਵੀ ਜਾਣਦੇ ਹੋ ਕਿ ਨੈਸ਼ਨਲ ਕਾਰਨ ਹੈ, ਠੀਕ ਹੈ, ਕਿ ਨੈਸ਼ਨਲ ਇਹਦੇ ਚ ਉਹ ਉਹ ਵੀ ਕਾਰਨ ਹੈ, ਕਿਉਂਕਿ ਲੋਕ ਐਤਕਾਂ ਬਦਲਾਅ ਚਾਹੁੰਦੇ ਸੀ ਉੱਪਰ, ਠੀਕ ਹੈ ਨਾ? ਉਹਦੇ ਕਰਕੇ ਵੀ ਕੁਝ ਕਮੀਆਂ ਰਹਿ ਗਈਆਂ, ਕਿਉਂਕਿ ਆਪਸੀ ਜਿਹੜੇ ਹੀ ਕੋਈ ਰੰਜਿਸ਼ਾਂ ਸੀ ਆਪਸ ਵਿੱਚ ਕੁਛ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਅਟਾਰੀ ਹਲਕੇ ਦੇ ਐਮਐਲਏ ਸਰਦਾਰ ਜਸਵਿੰਦਰ ਸਿੰਘ ਰਮਦਾਸ ਜੀ ਸਾਡੇ ਗ੍ਰਹਿ ਵਿੱਚ ਪਹੁੰਚੇ। ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦਾ ਵਾਂ ਤੇ ਨਾਲ ਹੀ ਉਹਨਾਂ ਨੇ ਸਾਰੇ ਪਿੰਡਾਂ ਦੇ ਵਰਕਰਾਂ ਨਾਲ ਮੀਟਿੰਗਾਂ ਕੀਤੀਆਂ। ਪਿੰਡਾਂ ਦੇ ਜੋ ਕੋਈ ਵੀ ਸਮੱਸਿਆ ਵਾ, ਪਿੰਡਾਂ ਦੇ ਵਿਕਾਸ ਪ੍ਰਤੀ ਕੋਈ ਵੀ ਕੰਮਕਾਰ ਵਾਸਤੇ, ਕੋਈ ਵੀ ਆਪਾਂ ਜਿਹੜਾ ਵੀ ਕੰਮ ਕਿਸੇ ਦਾ ਨਹੀਂ ਹੁੰਦਾ, ਉਹਨੂੰ ਕੰਮ ਨੂੰ ਪਹਿਲ ਦੀ ਤਰ- ਤਰਜੀਹ ਦਿੱਤੀ ਜਾਵੇਗੀ ਤੇ ਪਹਿਲਾਂ ਕੰਮ ਕਰਾਏ ਜਾਣਗੇ ਸਭ ਤੋਂ। ਅੱਜ ਅੱਠ ਤੋਂ ਦਸ ਪਿੰਡਾਂ ਦੇ ਜਿਹੜੇ ਸੀਨੀਅਰ ਆਗੂ ਸੀ, ਉਹ ਸਾਰੇ ਇੱਥੇ ਪਹੁੰਚੇ ਸੀ ਤੇ ਉਹਨਾਂ ਨਾਲ ਵੀ ਖੁੱਲ੍ਹ ਕੇ ਵਾਰਤਾਲਾਪ ਹੋਈ ਆ। ਸਾਰੀਆਂ ਗੱਲਾਂ ਬਾਤਾਂ ਉਹਨਾਂ ਦੀਆਂ ਸੁਣੀਆਂ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਵਾ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਮੀਟਿੰਗਾਂ ਰੱਖਾਂਗੇ, ਘਰ ਘਰ ਜਾ ਕੇ ਹਰ ਵਰਕਰ ਦੇ, ਹਰ ਪਿੰਡ ਦੀ ਸੁਣਵਾਈ ਕਰਾ ਕੀਤੀ ਜਾਵੇਗੀ ਤੇ ਕੰਮਕਾਰ ਚਲਾਏ ਜਾਣਗੇ।